ਪੰਜਾਬ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੀ ਹੈ ਬਾਰਿਸ਼ ਹੋ ਰਹੀ ਹੈ, ਤਾਂ ਬਾਰਿਸ਼ ਜਿਹੜੀ ਹੈ ਮੈਦਾਨੀ ਇਲਾਕੇ 'ਚ ਵੀ ਹੋ ਰਹੀ ਹੈ ਤਾਂ ਪਹਾੜੀ ਇਲਾਕੇ ਦੇ ਵਿੱਚ ਵੀ ਹੋ ਰਹੀ ਹੈ, ਜਿੱਥੇ ਕਿ ਬਿਆਸ ਦਰਿਆ ਜਿਹੜਾ ਉਸ ਦਾ ਜਿਹੜਾ ਪੌਮ ਡੈਮ ਦੇ ਪਾਣੀ ਛੱਡਣ ਦੇ ਕਾਰਨ ਵਾਧਾ ਹੋਇਆ ਜਿਹੜਾ ਉਸ ਦਾ ਤਿੰਨ ਤੋਂ ਚਾਰ ਫੁੱਟ ਅੱਜ ਦੇ ਫਿਰ ਜਿਹੜਾ ਦੱਸਿਆ ਜਾਵੇ ਕਿ ਕਰੀਬ ਜਿਹੜਾ ਵਾਧਾ ਜਿਹੜਾ ਨਜ਼ਰ ਆ ਰਿਹਾ ਹੈ। ਤਾਂ ਉੱਥੇ ਹੀ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬੇਕਾਰ ਹੋ ਰਹੇ ਨੇ, ਲੋਕ ਜਿਹੜੇ ਨੇ ਘਰਾਂ ਦੇ ਵਿੱਚੋਂ ਮਾਲ ਡੰਗਰ ਕੱਢ ਰਹੇ ਨੇ, ਘਰਾਂ ਦੇ ਵਿੱਚ ਲੋਕ ਅਜੇ ਵੀ ਬੈਠੇ ਹੋਏ ਨੇ, ਕਿਉਂਕਿ ਅ, ਲੋਕਾਂ ਦਾ ਜਿਹੜਾ ਕਾਰੋਬਾਰ ਹੈ, ਕਿੱਤੇ ਨੇ, ਉਹ ਲੋਕੀ ਖੇਤੀਬਾੜੀ ਦੇ ਨਾਲ ਜਿਹੜੇ ਜੁੜੇ ਹੋਏ ਨੇ, ਕਿਉਂਕਿ ਜੇਕਰ ਗੱਲ ਕਰਦੇ ਹਾਂ ਅਕਸਰ ਹੀ ਖੇਤੀਬਾੜੀ ਦੇ ਲੋਕ ਨਿਰਭਰ ਨੇ ਜਿਹੜੇ ਉਹ ਆਪਣੇ ਖੇਤੀਬਾੜੀ ਦੇ ਵਿੱਚ ਪਿਆਰ ਦੇ ਵਿੱਚ ਡੁੱਬੇ ਹੋਏ ਨੇ, ਕਿਉਂਕਿ ਉਹੀ ਕਮਾਉਣਾ ਤੇ ਉਹੀ ਖਾਣਾ। ਸਾਡੇ ਵਿੱਚ ਇਸੇ ਤਰ੍ਹਾਂ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਇਹ ਸਭ ਤੋਂ ਪਹਿਲਾਂ ਭਾਈ ਕੀ ਨਾਮ ਤੁਹਾਡਾ?
ਮੇਰਾ ਲਵਪ੍ਰੀਤ ਸਿੰਘ।
ਅ, ਲਵਪ੍ਰੀਤ ਜੀ, ਅੱਜ ਤੁਸੀਂ ਆਪਣੇ ਘਰ ਦੇ ਵਿੱਚੋਂ ਦੁੱਧ ਚੋ ਕੇ ਡੰਗਰਾਂ ਦਾ ਤੇ ਲੈ ਕੇ ਆ ਰਹੇ ਹੋ ਬਾਹਰ ਵਾਲੀ ਸਾਈਡ ਤੇ, ਕੀ ਲੱਗਦਾ ਪਿਆ ਕਿ ਇਹ ਬੜੀ ਵੱਡੀ ਜਿਹੜੀ ਹੈ ਮੁਸ਼ਕਲ ਦਾ ਤੁਸੀਂ ਜਿਹੜਾ ਸਾਹਮਣਾ ਕਰ ਰਹੇ ਹੋ?
ਹਾਂਜੀ। ਇਹ ਭਾਜੀ ਇੱਕ ਮਹੀਨੇ ਤੋਂ ਕਰ ਰਹੇ ਹਾਂ ਅਸੀਂ। ਇੱਕ ਮਹੀਨੇ ਤੋਂ ਇੱਥੇ ਹੜ੍ਹ ਆਇਆ ਵਾ। ਚੌਦਾਂ ਤਰੀਕ ਨੂੰ ਸਾਡਾ ਵੱਡਾ ਬੰਨ੍ਹ ਟੁੱਟਾ ਵਾ। ਚੌਦਾਂ ਤੋਂ ਮਤਲਬ ਜ਼ਿਆਦਾ ਹੀ ਮਤਲਬ ਉਦੋਂ ਤੋਂ ਜ਼ਿਆਦਾ ਹੋ ਗਿਆ ਪਾਣੀ। ਪਹਿਲੋਂ ਇੱਧਰ ਗੁੱਜਰਪੁਰ ਟੁੱਟਾ ਹੈ, ਉੱਧਰੋਂ ਅਸੀਂ ਛੋਟੀ ਕਿਸ਼ਤੀ 'ਤੇ ਆ ਜਾਂਦੇ, ਪਰ ਹੁਣ ਪਾਣੀ ਜ਼ਿਆਦਾ ਹੋਣ ਕਾਰਨ ਹੁਣ ਸਾਨੂੰ ਇਹ ਪ੍ਰਸ਼ਾਸਨ ਨੇ ਅਗਨ ਬੋਰਡ ਦਿੱਤਾ ਹੈ, ਇਹਦੇ 'ਤੇ ਆਉਣੇ, ਇਹਦੇ ਕੋਲੋਂ ਅਸੀਂ ਤੇਲ ਪਾਉਂਦੇ ਹਾਂ, ਕੋਈ ਇਹਦਾ ਤੇਲ ਨਹੀਂ ਦਿੱਤਾ, ਇਹ ਪੈਟਰੋਲ 'ਤੇ ਚੱਲਦਾ ਵਾ ਅਤੇ ਬਹੁਤ ਮੁਸ਼ਕਿਲ ਆ। ਡੰਗਰ ਆ ਸਾਡੇ ਉੱਧਰ, ਉਹ ਨਿਕਲ ਨਹੀਂ ਪਾਏ। ਮਤਲਬ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਕਿੰਨਾ ਨੁਕਸਾਨ ਹੋ ਰਿਹਾ?
ਇੱਥੇ ਗੰਨਾ ਉਹ ਵੀ ਰੁੜ ਗਿਆ, ਜਿਹੜਾ ਸਾਡਾ ਝੋਨਾ ਸੀ ਉਹ ਵੀ ਰੁੜ ਗਿਆ ਵਾ। ਅਗਾਂਹ ਸਾਨੂੰ ਕਣਕ ਦੀ ਵੀ ਆਸ ਨਹੀਂ ਵੀ ਕਣਕ ਬੀਜੀ ਜਾਵੇ ਜਿਹੜੀ। ਨੁਕਸਾਨ।
ਪਰਿਵਾਰ ਦੇ ਪਰਿਵਾਰ ਦੇ ਜੀ ਉੱਧਰ ਹੀ ਨੇ?
ਹਾਂਜੀ, ਪਰਿਵਾਰ ਜੀ ਉਧਰ ਹੁਣ ਸਾਰਾ ਕੁਝ ਮਾਲ ਡੰਗਰ ਨਿਕਲ ਨਹੀਂ ਪਾਇਆ, ਫਿਰ ਪਰਿਵਾਰ ਦੇ ਜੀ ਉੱਧਰ ਰੋਜ਼ ਦੁੱਧ ਲਿਆਉਣਾ ਪੈਂਦਾ ਚੋ ਕੇ। ਬੰਨ੍ਹ ਆ ਇੱਕ ਬਚਿਆ ਥੋੜ੍ਹਾ ਸੁ ਸੁੱਕਾ, ਉੱਥੇ ਹੀ ਡ- ਡੰਗਰ ਬੱਧੇ, ਉੱਥੇ ਹੀ ਡੰਗਰਾਂ ਨੂੰ ਤੂੜੀ ਐਰਾ ਵਗੈਰਾ ਜੋ ਚੋਕਰ ਚਾਕਰ ਇੱਥੋਂ ਪਿੰਡੋਂ ਖੜ ਕੇ ਪਾਈਦਾ।
ਹੂੰ।
ਬਹੁਤ ਜ਼ਿਆਦਾ ਪਾਣੀ।
ਪਰਿਵਾਰ ਦੇ ਜੀ ਕਿੰਨੇ ਨੇ?
ਪਰਿਵਾਰ ਦੇ ਜੀ ਉੱਥੇ ਪੰਦਰਾਂ ਸੋਲਾਂ ਬਾਈਕਾਂ ਕੁਛ 'ਤੇ ਆ ਗਏ ਆ ਪਿੰਡ, ਦਸ ਬਾਰਾਂ ਬਾਈਕਾਂ ਅਜੇ ਵੀ ਉੱਥੇ ਆ ਜਿਹੜੇ ਵੀ ਨਹੀਂ ਆ।
ਹੂੰ ਹੂੰ। ਅੱਛਾ ਜੀ। ਮੈਂ ਦੇਖ ਰਿਹਾ ਸਾਰੀ ਖੇਤੀਬਾੜੀ ਜਿਹੜੀ ਹੈ ਉਹ ਸਾਰੀ ਡੁੱਬੀ ਹੋਈ ਹੈ, ਥੱਲੇ ਝੋਨਾ ਝੋਨਾ ਝੋ- ਝੋਨਾ ਬਿਲਕੁਲ ਜਿਹੜਾ ਥੱਲੇ
ਹਾਂਜੀ, ਆਹ ਵੇਖੋ, ਕੈਮਰਾਮੈਨ ਨੂੰ ਵਿਖਾਊਂਗਾ, ਝੋਨਾ ਜਿਹੜਾ ਗਲ ਗਿਆ ਵਾ। ਤਕਰੀਬਨ ਸੱਤਰ ਸੱਤਰ ਹਜ਼ਾਰ ਦਾ ਝੋਨਾ ਉਹ ਸਭ ਗਲ ਗਿਆ ਅਤੇ ਅਗਲੀ ਫਸਲ ਦੀ ਵੀ ਕੋਈ ਸਾਨੂੰ ਝਾਕ ਨਹੀਂ ਗੀ ਵੀ ਅਗਲੀ ਕਣਕ ਜਿਹੜੀ ਉਹ ਵੀ ਬੀਜੀ ਜਾਵੇ।
ਨਜ਼ਰ ਆ ਰਿਹਾ, ਗਲਦਾ ਨਜ਼ਰ ਆ ਰਿਹਾ। ਲੋਕਾਂ ਦੇ ਘਰ ਜਿਹੜੇ ਡੁੱਬੇ ਹੋਏ ਨੇ।
ਹਾਂਜੀ ਹਾਂਜੀ, ਘਰਾਂ 'ਚ ਪਾਣੀ ਆ, ਸਮਾਨ ਜਿਹੜਾ ਲੋਕਾਂ ਨੇ ਕੋਠਿਆਂ 'ਤੇ ਚੜ੍ਹਾਇਆ, ਛੱਤਾਂ 'ਤੇ, ਇੱਕ ਉੱਤੋਂ ਬਾਰਿਸ਼ ਵਾ, ਕੋਈ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਤਰਪਾਲ ਨਹੀਂ, ਕੋਈ ਐਰਾ ਵਗੈਰਾ ਕੁਛ ਨਹੀਂ।
ਹੂੰ।
ਹਾਂ, ਮਕਾਨ ਜਿਹੜੇ ਆ ਉਹ ਮਕਾਨ ਪਾੜ ਗਏ ਆ, ਤੇੜਾਂ ਪਾੜ ਗਈਆਂ ਬਰਸਾਤ ਨਾਲ।
ਲੱਗਦਾ ਜਿ- ਜਿ- ਜਿਸ ਵਕਤ ਇਹ ਪਾਣੀ ਆਉਂਦਾ ਹੈ ਤਾਂ ਤੁਹਾਨੂੰ ਲੱਗਦਾ ਹੈ ਕਿ ਪਾਣੀ ਦਾ ਵਹਾਅ ਜਿਹੜਾ ਚੱਲਦਾ ਆ ਰਿਹਾ ਹੈ ਜਾਂ ਤੁਸੀਂ ਬੰਨ੍ਹ ਜਿਹੜੇ ਟੁੱਟਦੇ ਨੇ, ਪਹਿਲਾਂ ਅਲਰਟ ਕੀਤਾ ਹੋਇਆ ਸੀਗਾ, ਲੱਗਦਾ ਕਿ ਉਸ ਟਾਈਮ 'ਤੇ ਤੁਹਾਨੂੰ ਘਰ ਛੱਡਣੇ ਚਾਹੀਦੇ ਸੀ?
ਹਾਂਜੀ। ਕੋਈ ਅਸੀਂ ਤਾਂ ਆਖਿਆ ਵੀ ਚਲੋ ਥੋੜ੍ਹਾ ਬਾਹਲਾ ਅੱਗੇ ਪਾਣੀ ਆਉਂਦਾ ਹੁੰਦਾ ਸੀ, ਕੋਈ ਚੱਕਰ ਨਹੀਂ ਸੀ, ਲੈ ਜਾਂਦਾ ਹੁੰਦਾ, ਪਰ ਐਤਕੀ ਜਿਹੜਾ ਪਾਣੀ ਉਹ ਬਹੁਤ ਚਿਰ ਲ- ਲੰਮਾ ਟਾਈਮ ਚੱਲਿਆ। ਜਿਹੜਾ ਹਰੀਕਿਆ ਤੋਂ ਉਹਨਾਂ ਨੇ ਡਾਫ ਲਾ ਕੇ ਰੱਖੀ ਅੱਗੇ, ਪਾਣੀ ਇਕੱਠਾ ਕਰ ਲਿਆ ਉਹਨਾਂ ਨੇ ਇੱਕ ਵਾਰ, ਪਹਿਲੋਂ ਪਹਿਲੋਂ ਸਾਨੂੰ ਡੋਬ ਲਿਆ, ਫਿਰ ਅਗਲੇ ਵੀ ਡੋਬਤੇ।
ਪਰ ਫਿਰ ਵੀ ਕਿਤੇ ਨਾ ਕਿਤੇ ਘਰ ਛੱਡਣ ਨੂੰ ਜੀਅ ਨਹੀਂ ਕਰਦਾ।
ਨਹੀਂ ਭਾਈ, ਘਰ ਭਾਵੇਂ ਕੋਈ ਆਪਣਾ ਮਾੜਾ ਭਾਵੇਂ ਕੋਈ ਚੰਗਾ ਵਾ, ਘਰ ਛੱਡਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ।
ਹੂੰ ਮੁਸ਼ਕਲਾਂ ਜਿਹੜੀਆਂ ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤਾਂ ਲੱਗਦਾ ਹੈ ਕਿ ਅ, ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰ ਲੈਣਾ ਚਾਹੀਦਾ, ਪਰ ਜਿਹੜਾ ਘਰ ਛੱਡਣੇ ਜਾਂ ਘਰਾਂ ਦੇ ਵਿੱਚੋਂ ਮਾਲ ਡੰਗਰ ਕੱਢਣੇ ਬੜਾ ਨੁਕਸਾਨ ਹੋ ਜਾਂਦਾ ਹੈ।
ਹਾਂਜੀ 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 ਬਹੁਤ ਔਖੇ ਆ ਜੀ। ਹੁਣ ਜਿਹੜੇ ਛੋਟੇ ਛੋਟੇ ਜਿਹੜੇ ਮਤਲਬ ਮੱਝਾਂ ਦੇ ਫਲ ਵਾ, ਉਹ ਜੇ ਅਸੀਂ ਲਿਆਉਂਦੇ ਹਾਂ ਤਾਂ ਉਹ ਅੱਗੇ ਇੱਕ ਘਰ ਨੇ ਉੱਥੋਂ ਡੰਗਰ ਲਿਆਂਦੇ ਸਾਡੇ, ਕੋਈ ਦੋ ਡੰਗਰ ਦੇ ਵਿੱਚ ਰਾਹ 'ਚ ਹੀ ਰੁੜ ਗਏ।
ਹੂੰ
ਹੁਣ ਤੁਹਾਨੂੰ ਪਤਾ ਕੋਈ ਮਾੜੀ ਤੋਂ ਮਾੜੀ ਆਪਾਂ ਮੱਝ ਲੈਣ ਜਾਂਦੇ ਹਾਂ ਤਾਂ ਲੱਖ ਰੁਪਈਏ ਤੋਂ ਭਾਜੀ ਘੱਟ ਮੱਝ ਨਹੀਂ ਆਉਂਦੀ।
ਅੱਛਾ, ਉਹ ਰੁੜ ਗਏ ਡੰਗਰ।
ਹਾਂਜੀ, ਦੋ ਉਹਨਾਂ ਦੇ ਡੰਗਰ ਰੁੜ ਗਏ, ਕੋਈ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਸਹਾਇਤਾ ਨਹੀਂ ਹੈ, ਕੁਛ ਨਹੀਂ।
ਅ, ਇੱਕ ਹੋਰ ਗੱਲ ਹੈ, ਲੱਗਦਾ ਹੈ ਕਿ ਦਿਨ ਦੇ ਵਿੱਚ ਜਿਵੇਂ ਅੱਠ ਜਾਂ ਦਸ ਘੰਟੇ ਬੰਦਾ ਲਗਾਤਾਰ ਕੰਮ ਕਰ ਸਕਦਾ ਹੈ, ਜਿੱਥੇ ਤੁਸੀਂ ਅੱਠ ਦਸ ਘੰਟੇ ਜਿਹੜੇ ਤੁਹਾਨੂੰ ਮਿਲਦੇ ਨੇ ਉਹ ਦੋ ਤਿੰਨ ਘੰਟੇ ਤੁਹਾਡੇ ਜਾਣ 'ਤੇ ਲੱਗ ਜਾਂਦੇ ਨੇ, ਦੋ ਤਿੰਨ ਘੰਟੇ ਆਉਣ 'ਤੇ ਲੱਗ ਜਾਂਦੇ ਨੇ, ਉਹ ਸਮਾਂ ਜਿਹੜਾ ਸਾਰਾ ਇਸੇ ਟਾਈਮ 'ਚ ਹੀ ਨਿਕਲ ਜਾਂਦਾ।
ਜੀ। ਹਾਂਜੀ ਹਾਂਜੀ ਇਸੇ ਟਾਈਮ 'ਚ ਭਾਜੀ ਨਿਕਲ ਜਾਂਦਾ। ਹੁਣ ਦੋ ਦਿਨ ਹਵਾ ਵਗੀ ਆ, ਇੱਕ ਰਾਤ ਅਸੀਂ ਇੱਥੇ ਫਸੇ ਰਹੇ, ਉੱਧਰ ਅੱਧੇ ਜੀਅ ਉੱਧਰ ਰਹੇ ਸਾਡੇ, ਰੋਜ਼ ਆਉਣੇ ਦੁੱਧ ਪਾਉਣ ਅਸੀਂ ਇੱਥੇ, ਚਾਰ ਚਾਰ ਫੁੱਟ ਉੱਚੀਆਂ ਛੱਲਾਂ ਸੀ, ਨਾਲ ਮੀਂਹ ਸੀ, ਨਾਲ ਹਵਾ ਸੀ, ਅਤੇ ਬੱਲ ਕਿਸ਼ਤੀ ਸਾਡੀ ਗਈ ਨਹੀਂ।
ਹੂੰ
ਦੋ ਵਾਰਾਂ ਇੱਥੋਂ ਕਿਸ਼ਤੀ ਛੱਡੀ ਅਸੀਂ, ਕਿਸ਼ਤੀ ਦੇ ਉੱਤੋਂ ਦੀ ਛੱਲਾਂ, ਜੇ ਅਸੀਂ ਛੱਡਦੇ ਸੀ ਤਾਂ ਕਿਸ਼ਤੀ ਡੁੱਬ ਜਾਂਦੀ ਸਾਡੀ।
ਕਈ ਵਾਰੀ ਜਾਨ 'ਤੇ ਵੀ ਬਾਜੀ ਲਾਉਣੀ ਪੈਂਦੀ।
ਲਾਉਣੀ ਪੈਂਦੀ ਹੈ ਭਾਜੀ, ਲਾਉਣੀ ਪੈਂਦੀ ਹੈ।
ਕੀ ਨਾਮ ਹੈ ਤੁਹਾਡਾ ਬਾਈ?
ਜੋਬਨਪ੍ਰੀਤ ਸਿੰਘ ਹੈ ਜੀ।
ਜੋਬਨ ਜੀ, ਕੀ ਲੱਗਦਾ ਇਹੋ ਜਿਹੀਆਂ ਆਫਤਾਂ ਜਿਹੜੀਆਂ ਝੱਲਣੀਆਂ ਪੈਂਦੀਆਂ ਨੇ, ਵੱਡੇ ਜਿਗਰੇ ਜਿਹੜੇ ਕਰਨੇ ਪੈਂਦੇ ਨੇ?
ਵੇਖੋ ਜੀ, ਹੁਣ ਰੱਬ ਨੇ ਮਾਰ ਪਾਈ ਆ ਤੇ ਝੱਲਣੀ ਪੈਣੀ ਆ। ਤੇ ਇਹ ਜ਼ਿੰਦਗੀ 'ਚ ਪਹਿਲੇ ਆਪਣਾ ਤੀਜੀ ਵਾਰੀ ਹੜ੍ਹ ਵੇਖਿਆ ਅਸੀਂ। ਪਹਿਲਾਂ ਤਾਂ ਚਲੋ ਇੰਨਾ ਨਹੀਂ ਹੁੰਦਾ ਸੀ ਅਤੇ ਹੁਣ ਐਤਕੀ ਜ਼ਿਆਦਾ ਮਾਰ ਮਾਰੀ ਆ ਪਾਣੀ ਨੇ। ਫਸਲਾਂ ਮੰਨਣਾ ਪੈਣਾ ਜੀ, ਕੀ ਕਰੀਏ ਫਿਰ ਹੁਣ ਜਦੋਂ ਮਾਰ
ਪਰਮਾਤਮਾ ਦਾ ਭਾਣਾ ਮੰਨਦੇ ਹੋ?
ਕੁਛ ਭਾਜੀ ਪਰਮਾਤਮਾ ਦਾ, ਕੁਛ ਇੱਥੇ ਸਰਕਾਰਾਂ ਦੀ ਵੱਲ ਵਾ।
ਮਾਰੀ ਆ ਮੁਸ਼ਕਿਲ।
ਅਸੀਂ ਇੱਕ ਮਹੀਨਾ ਪਹਿਲਾਂ ਹਰੀਕੇ ਹੈਡ 'ਤੇ ਜਾ ਕੇ ਰੌਲਾ ਪਾਉਂਦੇ ਪੈਂਦੇ ਹਾਂ ਵੀ ਜੇ ਪਿੱਛੋਂ ਪਾਣੀ ਸੱਠ ਹਜ਼ਾਰ ਆਉਂਦਾ ਤਾਂ ਸੱਠ ਹਜ਼ਾਰ ਕੱਢੋ। ਜੇ ਸੱਠ ਹਜ਼ਾਰ ਆਉਂਦਾ ਸੀ ਤਾਂ ਉਹ ਵੀਹ ਹਜ਼ਾਰ ਕੱਢਦੇ, ਵੀਹ ਹਜ਼ਾਰ ਨਹਿਰਾਂ ਨੂੰ ਦਿੰਦੇ, ਬਾਕੀ ਉਹ ਸਟੋਕ ਕਰ ਦਿੰਦੇ ਸਾਰਾ। ਹੁਣ ਜਿੰਨਾ ਪਾਣੀ ਆਉਂਦਾ ਉਨਾ ਅੱਗੇ ਰਿਲੀਜ਼ ਕਰਦੇ। ਪਹਿਲਾਂ ਉਹਨਾਂ ਨੇ ਸਾਨੂੰ ਡੋਬ ਲਿਆ, ਫਿਰ ਹੁਣ ਅਗਲਾ ਜਿੰਨਾ ਫਾਜ਼ਿਲਕਾ ਇਲਾਕਾ ਸਾਰਾ ਜਲਾਲਾਬਾਦ ਤੱਕ ਡੁੱਬ ਗਿਆ ਰਾਤ ਦਾ। ਤੁਸੀਂ ਵੇਖਿਆ ਹੋਣਾ, ਉੱਧਰ ਕਵਰੇਜ ਕੀਤੀ ਹੋਣੀ।
ਕੀ ਕੀ ਲੱਗਦਾ ਹੈ ਕਿ ਜਿਵੇਂ ਪਾਣੀ ਪਿੱਛੋਂ ਆਉਂਦਾ ਹੈ, ਅੱਗੇ ਪਾਣੀ ਛੱਡਿਆ ਜਾਂਦਾ ਹੈ, ਪਰ ਫਿਰ ਵੀ ਉਹ ਪਰਿਵਾਰ ਦੇ ਜੀਅ ਨੇ ਜਾਂ ਪੰਜਾਬੀ ਆਪਣੇ ਪਰਿਵਾਰ ਦੇ ਲੋਕ ਨੇ, ਆਪਣੇ ਹੀ ਭੈਣ ਭਰਾ ਜਿਹੜੇ ਆ, ਉਹਨਾਂ 'ਤੇ ਬੜੀ ਮੁਸ਼ਕਲ ਜਿਹੜੀ ਹੈ ਝੱਲਣੀ ਪੈਂਦੀ ਉਹਨਾਂ ਨੂੰ।
ਜੀ ਜੀ ਹੁਣ ਜਿੱਦਾਂ ਇੱਥੇ ਸਾਨੂੰ ਖਾਲਸਾ ਨੇ ਬੰਨ੍ਹ ਲਾ ਤਾ ਸੀ ਨਾ, ਬਹੁਤ ਤਕੜਾ ਬੰਨ੍ਹ ਲਾ ਤਾ। ਇੱਥੇ ਸਰਕਾਰ ਨੂੰ, ਐਸ ਡੀ ਐਮ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਅਸੀਂ ਚਿੱਠੀਆਂ ਲਿਖ ਕੇ ਦਿੰਦੇ ਰਹੇ ਹਾਂ, ਜਿਹੜਾ ਖਾਲਸਾ ਏਡ ਨੇ ਦੋ ਕਰੋੜ ਰੁਪਈਆ ਲਾ ਕੇ ਸਾਨੂੰ ਬੰਨ੍ਹ ਬੰਨ੍ਹਤਾ ਵਾ, ਉਹ 'ਤੇ ਤੁਸੀਂ ਪੱਥਰ ਲਾ ਦਿਓ। ਜੇ ਪੱਥਰ ਸਰਕਾਰ ਲਾ ਦਿੰਦੀ ਤਾਂ ਅੱਜ ਸਾਨੂੰ ਆਹ ਦਿਨ ਨਾ ਵੇਖਣੇ ਪੈਂਦੇ, ਸਾਡਾ ਬੰਨ੍ਹ ਨਹੀਂ ਟੁੱਟਣਾ। ਅਜੇ ਵੀ ਚਾਰ ਪੰਜ ਫੁੱਟ ਬੰਨ੍ਹ ਉੱਚਾ ਵਾ, ਢਾਹ ਲੱਗਣ ਦੇ ਕਾਰਨ ਜਿਹੜਾ ਸਾਡਾ ਬੰਨ੍ਹ ਟੁੱਟਾ।
ਹਮੇਸ਼ਾ ਸੰਸਥਾਵਾਂ ਹੀ ਕੰਮ ਆਉਂਦੀਆਂ ਨੇ।
ਜੀ।
ਕੀ ਲੱਗਦਾ ਹੈ ਕਿ ਸਰਕਾਰਾਂ ਦੇ ਜਿਹੜੇ ਕੰਮ ਉਹ ਸੰਸਥਾਵਾਂ ਕਰ ਰਹੀਆਂ ਨੇ?
ਮਤਲਬ ਸਰਕਾਰ ਤਾਂ ਆਂਦੀ ਸੀ ਵੀ ਮੈਂ ਮੁਰਗੀ ਦਾ ਵੀ ਮੁਆਵਜ਼ਾ ਦਊਂਗੀ। ਅੱਗੇ ਤਾਂ ਜਦੋਂ ਦੂਸਰੀਆਂ ਸਰਕਾਰਾਂ ਹੁੰਦੀਆਂ ਉਦੋਂ ਤਾਂ ਚਲੋ ਕੁਛ ਨਾ ਕੁਛ ਮੁਆਵਜ਼ਾ ਮਿਲ ਜਾਂਦਾ। ਹੁਣ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ, ਇੱਥੇ ਕੁਛ ਨਹੀਂ। ਦੋ ਹਜ਼ਾਰ ਤੇਈ 'ਚ ਵੀ ਕੋਈ ਹੜ੍ਹ ਦੇ ਇਹਨਾਂ ਨੇ ਕੋਈ ਮਤਲਬ ਮੁਆਵਜ਼ਾ ਨਹੀਂ ਦਿੱਤਾ। ਲੋਕਾਂ ਦੀਆਂ ਪੈਲੀਆਂ 'ਚ ਰੇਤਾ ਪੈ ਗਈ ਹੈ, ਉਹੋ ਹੀ ਲੋਕਾਂ ਨੇ ਪੱਧਰ ਪੁੱਧਰ ਕਰਕੇ ਐਤਕੀ ਮਤਲਬ ਅੱਜ ਖਾਲਸਾ ਏਡ ਨੇ ਦਿੱਤੀਆਂ ਸੀ ਅਤੇ ਉਹੋ ਹੀ ਝੋਨਾ ਲਾਇਆ ਐਤਕੀ ਜ਼ਿਮੀਂਦਾਰਾਂ ਨੇ। ਮਤਲਬ ਕਈਆਂ ਤੋਂ ਕਣਕ ਵੀ ਨਹੀਂ ਬੀਜੀ ਗਈ ਦੋ ਹਜ਼ਾਰ ਤੇਈ ਤੋਂ ਬਾਅਦ, ਅਤੇ ਐਤਕੀ ਅਤੇ ਐਤਕੀ ਫਿਰ ਦੋ ਹਜ਼ਾਰ ਪੱਚੀ ਦੇ ਵਿੱਚ।
ਜੋਬਨ ਜੀ, ਕਦੀ ਜੰਗ ਲੱਗ ਜਾਂਦੀ, ਉਸ ਟਾਈਮ ਤੇ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਜਾਂਦੀਆਂ ਨੇ, ਕਦੀ ਹੜ੍ਹ ਆ ਜਾਂਦੇ ਸਕੂਲਾਂ ਦੇ ਵਿੱਚ ਛੁੱਟੀਆਂ, ਕਈ ਵਾਰੀ ਕਰੋਨਾ ਆ ਜਾਂਦੀ ਹੈ ਸਕੂਲਾਂ ਦੇ ਵਿੱਚ ਛੁੱਟੀਆਂ।
ਹਾਂਜੀ।
ਤੁਸੀਂ ਪੜ੍ਹੇ ਲਿਖੇ ਹੋ, ਲੱਗਦਾ ਹੈ ਕਿ ਆਫਤ ਜਿਹੜੀ ਹੈ ਸਕੂਲੀ ਬੱਚੇ ਨੂੰ ਜ਼ਿਆਦਾ ਝੱਲਣੀ ਪੈਂਦੀ ਹੈ, ਉਸ ਦਾ ਭਵਿੱਖ ਜਿਹੜਾ ਆਉਣ ਵਾਲਾ ਹੈ, ਉਸ ਦਾ ਫਿਊਚਰ ਜਿਹੜਾ ਇਸ ਚੀਜ਼ ਦੇ ਨਾਲ ਖਰਾਬ ਹੁੰਦਾ ਜਿਹੜਾ ਨਜ਼ਰ ਆਉਂਦਾ ਹੈ।
ਹਾਂਜੀ।
ਅਕਸਰ ਹੀ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਕਰ ਦਿੱਤੀਆਂ ਜਾਂਦੀਆਂ, ਮੰਨਦੇ ਹਾਂ ਕੁਦਰਤੀ ਕਹਿਰ ਹੈ, ਮੰਨਦੇ ਹਾਂ ਕਿ ਜੰਗ ਭਾਰਤ ਤੇ ਪਾਕਿਸਤਾਨ ਦੀ ਲੱਗੀ ਸੀ ਕਿ ਬੱਚਿਆਂ ਨੂੰ ਜਿਹੜੀਆਂ ਛੁੱਟੀਆਂ ਕਰਨੀਆਂ ਸੀਗੀਆਂ, ਕਰੋਨਾ ਦਾ ਵੀ ਕਹਿਰ ਸੀਗਾ।
ਹਾਂਜੀ।
ਲੱਗਦਾ ਅਜਿਹੀਆਂ ਚੀਜ਼ਾਂ ਦੇ ਨਾਲ ਸਾਡੀ ਸਿੱਖਿਆ ਜਿਹੜੀ ਹੈ ਉਸ ਦੇ ਉੱਤੇ ਅ, ਜਿਹੜੀ ਹੈ ਵੱਡਾ ਜਿਹੜਾ ਅਸਰ ਅ, ਪੈਂਦਾ ਜਿਹੜਾ ਨਜ਼ਰ ਆ ਰਿਹਾ।
ਹਾਂਜੀ, ਉਹ ਤਾਂ ਪੈਂਦਾ ਹੀ ਹੈ ਜੀ। ਜਿਵੇਂ ਵੇਖੋ ਵੀ ਚਲੋ ਹੁਣ ਸਾਡੀਆਂ ਦਸ ਬਾਰਾਂ ਬਾਈਕਾਂ ਵਾ, ਦਸ ਬਾਰਾਂ ਬਾਈਕਾਂ ਦੇ ਬੱਚੇ ਵੀ ਆ, ਅਤੇ ਉਹ ਹੁਣ ਪੜ੍ਹਾਈ ਤਾਂ ਖਰਾਬ ਹੁੰਦੀ ਉਹਨਾਂ ਦੀ। ਪਾਣੀ 'ਚ ਆਉਣਾ ਜਾਣਾ ਸਾਡਾ ਮੁਸ਼ਕਿਲ ਹੋ ਜਾਂਦਾ, ਬੱਚਿਆਂ ਦਾ ਚਲੋ ਹੋਣਾ ਹੀ ਆ, ਪਰਿਵਾਰ ਆ, ਕੋਈ ਬੱਚੇ ਪੜ੍ਹਦੇ ਆ, ਅਤੇ ਉਹ ਇੱਥੇ ਥਾਂ ਥੂੰ ਲਿਆ ਵਾ, ਕੋਈ ਬੱਚੇ ਲਿਆਂਦੇ ਆ ਪਿੰਡ, ਉਹ ਸਕੂਲ ਜਾਂਦੇ ਆ, ਅਤੇ ਬਾਕੀ ਮੁਸ਼ਕਿਲ ਹੀ ਆ ਜੀ ਬਹੁਤ ਜ਼ਿਆਦਾ।
ਆਉਣ ਵਾਲਾ ਭਵਿੱਖ ਜਿਹੜਾ ਬੱਚੇ 'ਤੇ ਨਿਰਭਰ ਆ, ਕਿਉਂਕਿ ਪੜ੍ਹੇ ਲਿਖੇਗਾ ਆਪਣੇ ਪਰਿਵਾਰ ਨੂੰ ਜਿਹੜਾ ਸੌਖਾ ਕਰੇਗਾ, ਕਿਤੇ ਨੌਕਰੀ ਬਾਹਰ ਕਰੇਗਾ, ਕੋਈ ਆਪਣਾ ਬਿਜ਼ਨਸ ਕਰੇਗਾ।
ਹਾਂਜੀ।
ਜੇ ਉਹ ਪੜ੍ਹਿਆ ਨਾ ਹੋਊਗਾ, ਉਹਦੇ ਪੱਲੇ ਐਜੂਕੇਸ਼ਨ ਨਹੀਂ ਹੋਊਗੀ, ਕੀ ਲੱਗਦਾ ਕਿ ਉਹ ਆਪਣਾ ਭਵਿੱਖ ਜਿਹੜਾ ਸਦਾ- ਸਵਾਰ ਸਕਦਾ ਹੈ?
ਹਾਂਜੀ। ਨਹੀਂ ਜੀ, ਜੇ ਤਾਂ ਇਹੋ ਕੁਛ ਚੱਲਦਾ ਰਿਹਾ, ਹੜ੍ਹ ਆਉਂਦੇ ਰਹੇ ਜਾਂ ਜੰਗਾਂ ਜੁੰਗਾਂ ਲੱਗਦੀਆਂ, ਫਿਰ ਤਾਂ ਆਉਣ ਵਾਲਾ ਮਾੜਾ ਸਮਾਂ ਹੀ ਹੈ ਜੀ।
ਜੀ ਬਿਲਕੁਲ, ਅਸੀਂ ਇਸ ਟਾਈਮ ਮੌਜੂਦ ਹਾਂ ਮੁੰਡਾ ਪਿੰਡ ਦੇ ਵਿੱਚ, ਜਿੱਥੇ ਕਿ ਲੋਕਾਂ ਦੀ ਸਥਿਤੀ ਜਿਹੜੀ ਹੈ ਗਰਾਊਂਡ ਜ਼ੀਰੋ ਤੇ ਦੇਖੀ, ਲੋਕ ਜਿਹੜੇ ਇਸ ਚੀਜ਼ ਤੋਂ ਕਿੰਨੇ ਕੁ ਪ੍ਰਭਾਵਿਤ ਨੇ, ਕਿੰਨੇ ਕੁ ਲੋਕ ਇਸ ਚੀਜ਼ ਤੋਂ ਪੀੜਤ ਹੋ ਕੇ ਆਪਣਾ ਦੁੱਖ ਜਿਹੜਾ ਦੱਸਦੇ ਨਜ਼ਰ ਆ ਰਹੇ ਨੇ, ਕਿਉਂਕਿ ਲੋਕ ਜਿਹੜੇ ਨੇ ਅਗਨ ਬੋਰਡ ਦੇ ਉੱਤੇ ਜਾ ਕੇ ਇੱਥੋਂ ਦੋ ਘੰਟੇ ਦਾ ਰਸਤਾ ਜਿਹੜਾ ਅਗਨ ਬੋਰਡ ਤੇ ਜਾ ਕੇ ਤੈਅ ਕਰਦੇ ਨੇ ਤੇ ਦੋ ਘੰਟੇ ਹੀ ਆਉਣ ਤੇ ਲਾਉਂਦੇ ਨੇ, ਸਾਰਾ ਸਮਾਂ ਜਿਹੜਾ ਇਸੇ ਚੀਜ਼ ਤੇ ਕੱਢ ਦਿੰਦੇ ਨੇ। ਆਰਥਿਕ ਹਾਲਾਤ ਵੀ ਜਿਹੜੇ ਜਿਹੜੇ ਉਹ ਕਿਤੇ ਨਾ ਕਿਤੇ ਜਿਹੜਾ ਉਸ ਨੂੰ ਢਾਹ ਲੱਗਦੀ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।